ਵਿਸਾਖੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਭਿੰਦਾ ਜੱਟ ਵੱਲੋਂ। ਤੇ ਅੱਜ ਅਸੀਂ ਆਏ ਸੀ ਸ਼੍ਰੀ DukhNiwaran Sahib Patiala ਮੱਥਾ ਟੇਕਣ, ਇਸ਼ਨਾਨ ਕਰਨ। ਇੱਥੇ ਬਹੁਤ ਸੰਗਤਾਂ ਆਈਆਂ ਨੇ ਦੂਰੋਂ ਦੂਰੋਂ। ਅੱਜ ਸੰਗਰਾਂਦ ਵੀ ਆ ਤੇ ਪੰਚਮੀ ਵੀ ਆ। ਬਾਬਾ ਜੀ ਦੇ ਦਰਸ਼ਨ ਕਰਕੇ ਬਹੁਤ ਵਧੀਆ ਲੱਗਿਆ। ਤੁਸੀਂ ਵੀ ਸੰਗਤਾਂ ਦੇ ਦਰਸ਼ਨ ਕਰੋ, ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਕਰੋ। ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ। ਨੌਵੀਂ ਪਾਤਸ਼ਾਹੀ ਸ੍ਰੀ DukhNiwaran Sahib Patiala Vaisakhi ਕਰਕੇ, ਪੰਚਮੀ ਕਰਕੇ, ਸੰਗਰਾਂਦ ਕਰਕੇ ਅੱਜ ਇੱਥੇ ਬਹੁਤ ਇਕੱਠ ਹੈ। ਤੇ ਤੁਸੀਂ ਵੀ ਇੱਥੇ ਜ਼ਰੂਰ ਆਉਣਾ, ਇੱਕ ਵਾਰੀ ਇਸ਼ਨਾਨ ਕਰਕੇ ਜਾਣਾ। ਅੱਗੇ ਅੱਗੇ ਤੁਹਾਨੂੰ ਹੋਰ ਵੀ ਚੀਜ਼ਾਂ ਦੇ ਦਰਸ਼ਨ ਕਰਾਉਣੇ ਆ। ਵੀਡੀਓ ਨਾਲ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ।